ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਹ ਵੀਡੀਓ ਵੇਖਣ ਵਾਲੇ ਸਾਰੇ ਵੀਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਦੋਸਤੋ, ਅੱਜ ਆਪਾਂ ਇੱਕ ਗੱਲ ਕਰਨੀ ਹੈ, ਗੱਲ ਵੀ ਉਸ ਬੰਦੇ ਬਾਰੇ ਕਰਨੀ ਹੈ ਆਪਾਂ ਕਿ ਉਹ ਮੰਨ ਲਾ ਵੀ ਐਮ ਐਲ ਏ ਹੀ ਹੈ ਇਕੱਲਾ, ਤੇ ਉਹ ਮੇਰੇ ਹੁਣ ਵੀ ਧਿਆਨ 'ਚ ਨਹੀਂ ਆ ਰਿਹਾ ਹੈਗਾ ਵੀ ਹੁਣ ਮੌਜੂਦਾ ਹੈਗਾ ਕਿ ਸਾਬਕਾ ਸੀ। ਕਾਂਗਰਸ ਦਾ ਐਮ ਐਲ ਏ ਹੈ, ਕਾਂਗਰਸੀ ਵਿਧਾਇਕ ਐਮ ਐਲ ਏ ਰਵਿੰਦਰ ਸਿੰਘ ਆਵਲਾ, ਰਵਿੰਦਰ ਆਵਲਾ, ਜੋ ਕਿ ਵੀ ਵੀ ਬਾਹਲੀ ਵੱਡੀ ਉਮਰ ਨਹੀਂ ਉਹਦੀ, ਛੋਟੀ ਜਿਹੀ ਉਮਰ ਦਾ ਨੌਜਵਾਨ ਹੀ ਕਹਿ ਲਈਏ ਆਪਾਂ। ਮੈਂ ਉਹਦੀਆਂ ਬਹੁਤ ਵੀਡੀਓ ਵੇਹਣਾ ਯਾਰ ਸੋਸ਼ਲ ਮੀਡੀਆ 'ਤੇ, ਫੋਨਾਂ 'ਤੇ। ਉਹ ਬੰਦਾ ਮੰਨ ਲਾ ਵੀ ਇੱਕ ਨਾ ਗਰੀਬਾਂ ਲਈ ਮੰਨ ਲਾ ਵੀ ਰੱਬ ਰੂਪੀ ਬੰਦੇ ਸਮਝੋ ਯਾਰ, ਮੰਨ ਲਾ ਆਉਂਦਾ ਹੈਗਾ, ਉਹ ਬਣ ਕੇ ਆਉਂਦਾ। ਅਤੇ ਇੱਕ ਕੱਲ੍ਹ ਹੀ ਪਰਸੋਂ ਦੀ ਘਟਨਾ ਹੋਈ ਆ ਫਿਰੋਜ਼ਪੁਰ ਦੇ ਵਿੱਚ, ਅਤੇ ਉਹਦੀ ਵੀਡੀਓ ਆਈ ਜਾਂਦੀ ਹੈ ਕਿ ਗਰੀਬੀ ਕਾਰਨ ਵਿਚਾਰੇ ਉਹਨਾਂ ਦਾ ਪਰਿਵਾਰ ਦਾ ਜਿਹੜਾ ਮੁਖੀਆ ਸੀ ਉਹ ਬਿਮਾਰ ਸੀ, ਉਹਨਾਂ ਨੂੰ ਲੱਖ ਰੁਪਈਏ ਦਾ ਮੰਨ ਲਾ ਵੀ ਉਹਨੇ ਸਹਾਇਤਾ ਕੀਤੀ ਹੈ ਯਾਰ। ਹੋਰ ਵੀ ਮੈਂ ਤੁਹਾਨੂੰ ਨਾ ਇੰਨੀਆਂ ਉਹਦੀਆਂ ਵੀਡੀਓ ਮੰਨ ਲਾ ਵੀ ਦੱਸ ਵੀ ਦੱਸ ਸਕਦਾ ਵੀ ਉਹ ਬੰਦੇ ਕਿੰਨਿਆਂ ਨੂੰ ਮੰਨ ਲਾ ਵੀ ਕੈਸ਼ ਹੀ ਦਿੰਦਾ ਆਪਣੀ ਪੈਸੇ ਉਹ। ਚੈੱਕ ਤਾਂ ਮੈਂ ਉਹ ਕੱਲ੍ਹ ਹੀ ਦੇਖਿਆ, ਮੰਨ ਲਾ ਵੀ ਕੱਲ੍ਹ ਪਰਸੋਂ ਵਾਲੀ ਜਿਹੜੀ ਖਬਰ ਦੋ ਦਿਨ ਪਹਿਲਾਂ ਦੀ ਆਪਣੇ ਫੋਨ 'ਤੇ ਆਈ ਜਾਂਦੀ ਹੈ, ਦਿਖਾਈ ਜਾਂਦੀ ਉਹ, ਉਹਦੇ ਵਿੱਚ ਹੀ ਉਹਨੇ ਜਾ ਕੇ ਕੈਸ਼ ਦਿੱਤਾ ਦੋ ਲੱਖ ਰੁਪਈਏ ਦਾ ਪਰਿਵਾਰ ਨੂੰ। ਫੇਰ ਇੱਕ ਗੱਲ ਇਹ ਉਹਨੇ ਆਖੀ ਹੈ, ਕਹਿੰਦਾ ਵੀ ਜਦੋਂ ਵੀ ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਆਪਣੇ ਘਰੇ ਆ ਜੀ। ਅਤੇ ਫਿਰ ਜ਼ਿਆਦਾਤਰ ਉਹ ਆਪਾਂ ਜਦੋਂ ਵੀ ਬਹਿਣਾ, ਮੈਂ ਤਾਂ ਉਹਨੂੰ ਫੋਨ 'ਤੇ, ਤੁਸੀਂ ਵੀ ਦੇਖਦੇ ਹੋਵੋਗੇ ਵੀ ਜਦੋਂ ਵੀ ਕਿਤੇ ਰਸਤੇ ਦੇ ਵਿੱਚ ਉਹਨੂੰ ਕੋਈ ਗਰੀਬ, ਕੋਈ ਮਜ਼ਦੂਰ ਜਾਂ ਕੋਈ ਵੀ ਜਦੋਂ ਵੀ ਕਿਤੇ ਟੱਕਰ ਜੇ, ਉਹ ਬੰਦੇ ਨੇ ਯਾਰ ਗੀਜੇ 'ਚ ਹੱਥ ਪਾਉਣਾ ਅਤੇ ਉਂਗਲਾਂ ਹੀ ਗਿਣੀਆਂ ਹੁੰਦੀਆਂ ਹੈਗੀਆਂ ਰੋਜ਼ ਦੇ ਦਾਨੀ ਸੱਜਣਾਂ ਦੀਆਂ। ਉਹਨੇ ਕੱਢਣੇ ਪੈਸੇ ਆਪਦਾ ਹਜ਼ਾਰ, ਪੰਜ ਸੌ, ਦੋ ਹਜ਼ਾਰ, ਪੰਜ ਹਜ਼ਾਰ ਐਂ ਨਾਲ ਹੀ ਦੇ ਦੇਣਾ ਯਾਰ। ਯਾਰ ਮੈਂ ਉਸ ਬੰਦੇ ਨੂੰ ਸਲੂਟ ਕਰਦਾ। ਮੇਰੀ ਆਦਤ ਸ਼ੁਰੂ ਤੋਂ ਇਹ ਹੈ ਦੋਸਤੋ, ਭਾਵੇਂ ਦੀ ਬੰਦਾ ਕੋਈ ਵੀ ਹੋਵੇ, ਜਿਹੜਾ ਬੰਦਾ ਚੰਗਾ ਕੰਮ ਕਰਦਾ, ਸਹੀ ਕਿਸੇ ਨਾਲ ਤੁਰਦਾ ਕਰਦਾ, ਆਪਾਂ ਉਹਦੇ ਹਮੇਸ਼ਾ ਮੰਨ ਲਾ ਵੀ ਹੱਕ ਸੱਚ ਦੇ ਵਿੱਚ ਵੀਡੀਓ ਲਾਜ਼ਮੀ ਬਣਾ ਕੇ ਪਾਉਣੇ, ਜਿੰਨਾ ਕੁ ਆਪਾਂ ਕਰ ਸਕਦੇ ਹਾਂ ਯਾਰ। ਜਿਹੜਾ ਕੋਈ ਬੰਦਾ ਪੰਜਾਬ ਦੇ ਗਲਤ ਜਾਂ ਉਹ ਕਰਦਾ ਗਾ, ਉਹਦੇ ਆਪਾਂ ਉਲਟ ਵੀ ਪਾਉਣੇ ਆ, ਅਤੇ ਪਾਉਣੇ ਵੀ ਫਿਰ ਸਿੱਧੇ ਹੀ ਨਾਲ ਲੈ ਦਿੰਦੇ, ਕੋਈ ਚੱਕਰ ਨਹੀਂ ਗਾ, ਕੋਈ ਵੀ ਹੋਵੇ। ਪਰ ਇਸ ਬੰਦੇ ਦੀਆਂ ਮੈਂ ਇੰਨੀਆਂ ਵੀਡੀਓ ਦੇਖੀਆਂ ਹੋਈਆਂ ਗੀਆਂ, ਵੀ ਤੁਹਾਨੂੰ ਦੱਸ ਹੀ ਨਹੀਂ ਸਕਦੇ। ਜੇ ਸਾਰੀਆਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਨੀਆਂ ਹੋਣ ਜਾਂ ਦੱਸਣੀਆਂ ਹੋਣ ਤਾਂ ਮੰਨ ਲਾ ਵੀਡੀਓ ਤਾਂ ਅੱਧੇ ਪੌਣੇ ਘੰਟੇ ਤੋਂ ਉੱਤੇ ਟੱਪ ਜੇ, ਕਿ ਉਹ ਇੰਨੇ ਬੰਦੇ ਦੀ ਮੰਨ ਲਾ ਵੀ ਕਿਤੇ ਵੀ ਰਾਹ 'ਚ ਜਾਂਦਾ, ਜੇ ਕੋਈ ਸਬੀਲ ਵਾਲਾ ਟੱਕਰ ਗਿਆ ਉਹਨੂੰ ਤਾਂ ਉਹਨੇ ਸਬੀਲ ਵਾਲੇ ਨੂੰ ਵੀ ਹਜ਼ਾਰ ਪੰਜ ਸੌ ਰੁਪਈਆ ਨਗਦੀ ਦੇਣਾ। ਜੇ ਕੋਈ ਗਰੀਬ ਮਜ਼ਦੂਰ ਟੱਕਰ ਗਿਆ, ਜੇ ਕੋਈ ਬਿਮਾਰੀ ਵਾਲਾ ਟੱਕਰ ਗਿਆ, ਕੋਈ ਵੀ ਮਿਲ ਗਿਆ ਯਾਰ। ਮੈਂ ਹਜੇ ਤੀਕ ਉਸ ਬੰਦੇ ਦੀ ਕੋਈ ਇਹੋ ਜਿਹੀ ਵੀਡੀਓ ਨਹੀਂ ਦੇਖੀ ਵੀ ਜਿਹਦੇ ਵਿੱਚ ਉਹ ਗਰੀਬਾਂ ਦੀ ਜਾਂ ਕਿਸੇ ਲੋੜਵੰਦ ਦੀ ਮਦਦ ਨਾ ਕਰਦਾ ਹੋਵੇ। ਧੰਨ ਹੈ ਯਾਰ ਬੰਦਾ ਉਹ। ਅਤੇ ਅੱਗੇ ਤੋਂ ਪੰਜਾਬੀਓ ਇਹੋ ਜਿਹੇ ਬੰਦਿਆਂ ਦਾ ਸਾਥ ਦਿਆ ਕਰੋ, ਪਾਰਟੀ ਨਾ ਦੇਖੋ ਯਾਰ। ਚਲੋ ਜਿਹੜੇ ਬੰਦੇ ਨੇ ਅੱਗੇ ਆਉਣਾ ਉਹਨੂੰ ਕਿਸੇ ਚੀਜ਼ ਦਾ ਸਹਾਰਾ ਲੈਣਾ ਪੈਂਦਾ ਹੀ ਹੈ, ਕਿਸੇ ਪਾਰਟੀ ਦੇ ਲੜ ਵੀ ਫੜਨਾ ਪੈਂਦਾ ਹੈਗਾ। ਅਤੇ ਪਾਰਟੀਆਂ ਦੇ ਵਿੱਚ ਸਾਰੇ ਤਰ੍ਹਾਂ ਦੇ ਹੁੰਦੇ ਹੈਗੇ, ਜਿਵੇਂ ਆਪਣੇ ਪਿੰਡ 'ਚ ਰੱਖ ਲਓ, ਆਪਣੇ ਘਰਾਂ 'ਚ ਰੱਖ ਲਓ, ਚੰਗੇ ਮਾੜੇ ਵੀ ਹੁੰਦੇ, ਸਾਰੇ ਹੀ ਹੁੰਦੇ ਹੈਗੇ। ਉਸੇ ਤਰ੍ਹਾਂ ਹੀ ਇਹ ਸਿਸਟਮ ਚੱਲਦਾ ਹੈਗਾ। ਪਰ ਇਹੋ ਜਿਹੇ ਬੰਦਾ ਭਾਵੇਂ ਦੀ ਜਿਹੜੀ ਮਰਜ਼ੀ ਪਾਰਟੀ 'ਚ ਜਾ ਵੜੇ, ਜਿਹੜੇ ਕਿਸੇ ਬੰਦੇ ਦੀ ਬਈ ਉਹਨੇ ਮਦਦ ਕੀਤੀ ਹੈ ਬਈ ਉਹਦੇ ਨਾਲ ਖੜੋ ਜਾ ਖੜ੍ਹੇ ਹੋ ਯਾਰ ਜਾ ਕੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਸਾਰਿਆਂ ਨੂੰ ਵੀਡੀਓ ਦੇਖਣ ਵਾਲੇ ਵੀਰ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਵਧੀਆ ਚੰਗੀ ਲੱਗੇ ਦੋਸਤੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।